ਰਾਗ ਸੂਹੀ ਮਹੱਲਾ ਪਹਿਲਾ ਕੁਚੱਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਞੁ ਕੁਚੱਜੀ ਅੰਮਾਵਣਿ ਡੋਸੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਦੀਆਂ ਪਿੱਛੇ ਅਸ਼ਟਪਦੀਆਂ ਸੰਪੂਰਨ ਹੋਈਆਂ। ਹੁਣ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੀ ਪਰਮ ਪਵਿੱਤਰ ਬਾਣੀ ਆਰੰਭ ਹੁੰਦੀ ਹੈ। ਪਹਿਲੇ ਪਾਤਸ਼ਾਹ ਜਿਸ ਵਕਤ ਸਾਧ ਸੰਗਤ ਤੁਰਿਆ ਰਾਜ ਵਿੱਚ ਗਏ ਹਨ, ਇੱਥੇ ਮਾਈਆਂ ਹੀ ਰਾਜ ਕਰਦੀਆਂ ਸਨ। ਪੁਰਖਾਂ ਦੇ ਤਾਈਂ ਆਪਣੇ ਵਸ ਕਰਕੇ ਹਮੇਸ਼ਾ ਲਈ ਕਾਇਮ ਰੱਖਦੀਆਂ ਸਨ। ਉਸ ਥਾਂ ਵਿੱਚ ਮਹਾਰਾਜ ਜੀ ਉਹਨਾਂ ਨੂੰ ਸਮੱਤ ਦੇਣ ਵਾਸਤੇ ਚਰਨ ਪਾਏ। ਭਾਈ ਮਰਦਾਨੇ ਨੂੰ ਤੇਹ ਲੱਗੀ, ਪਾਣੀ ਪੀਣ ਵਾਸਤੇ ਗਿਆ। ਇੱਕ ਇਸਤਰੀ ਕਹਿਣ ਲੱਗੀ, ਪਾਣੀ ਤੈਨੂੰ ਦਿੰਦੀ ਹੈ, ਪਲੰਘ ਤੇ ਬੈਠ ਜਾ। ਪਲੰਘ ਤੇ ਬਿਠਾਉਣ ਦੇ ਬਹਾਨੇ ਉਹਦੇ ਗਲ 'ਚ ਲਾ ਕੇ ਤੰਦ ਪਾਤਾ ਤੇ ਮੇਢਾ ਬਣ ਗਿਆ ਮਰਦਾਨਾ। ਧਿਆਨ ਧਿਆਨ ਸ਼ਬਦ ਉਚਾਰਨ ਲੱਗਾ। ਇਸ ਪ੍ਰਕਾਰ ਸਾਧ ਸੰਗਤ ਜੀ, ਇੱਕ ਤਾਂ ਰਿਵਾਜ ਇਹ ਹੈ ਕਿ ਪੋਸ ਪਹਿਰ ਲੈਂਦੇ ਹੈ, ਕੁੱਤੇ ਦਾ ਪਛਾਣਦੇ ਪੋਸ ਪਹਿਰ ਕੇ ਰਫਲਾਂ ਫੌਜੀਆਂ ਦੀਆਂ ਖੋਲ੍ਹ ਜਾਂਦੇ ਹੈ। ਇਸੇ ਪ੍ਰਕਾਰ ਪੋਸ ਦੇ ਨਾਲ ਲਿਬਾਸ ਬਣਾ ਲੈਂਦੇ ਹੈ। ਇੱਕ ਉਹਨਾਂ ਦੀ ਇਹੀ ਜਿਹੀ ਹਾਲਤ ਹੁੰਦੀ ਹੈ, ਉਹ ਰਹਿੰਦੇ ਆਦਮੀ ਦੇ ਆਕਾਰ 'ਚ ਹੀ ਹੈ, ਪਰ ਉਹਨਾਂ ਦੀ ਸੁਰਤ ਵਿੱਚ ਜਿਹੜੇ ਅਸਰ ਪੈ ਜਾਵੇ ਉਹ ਮੰਤਰ ਜੰਤਰ ਦਾ, ਉਹ ਉਵੇਂ ਬੋਲਣ ਲੱਗ ਜਾਂਦੇ ਹੈ। ਜਿਵੇਂ ਹਲਕੇ ਕੁੱਤੇ ਦਾ ਜੀਭ 'ਤੇ ਅਸਰ ਹੋਵੇ, ਉਹ ਹਲਕੇ ਕੁੱਤੇ ਨੂੰ ਭੌਂਕਣ ਲੱਗ ਜਾਂਦਾ ਹੈ। ਇਸ ਪ੍ਰਕਾਰ ਅਸਰ ਹੋ ਜਾਂਦਾ ਹੈ। ਤੀਜਾ ਤਰੀਕਾ ਇਹ ਹੈ, ਗੁਰੂ ਮਹਾਰਾਜ ਸਾਹਿਬ ਦੀਆਂ ਸਾਖੀਆਂ 'ਚ ਤਾਂ ਇਹੋ ਪ੍ਰਸੰਗ ਆਉਂਦਾ ਹੈ ਕਿ ਦੇਹ ਵੀ ਪਲਟ ਜਾਂਦੀ ਸੀ। ਐਸੇ ਮੰਤਰ ਯੰਤਰ ਦੇ ਨਾਲ ਉਹਨੇ ਦੇਹਾਂ ਨੂੰ ਮਰਦਾਨਾ ਜਿਹੜਾ ਸੀ, ਇਹਦੀ ਕਹਿੰਦੇ ਨੇ ਕਾਇਆ ਪਲਟ ਗਈ, ਜਿਸ ਵੇਲੇ ਮੀਢਾ ਬਣਾ ਤਾ, ਤੰਦ ਗਲ 'ਚ ਪਾਇਆ ਤੇ ਰੱਸੀ ਦੇ ਨਾਲ ਬੰਨ੍ਹ ਕੇ ਕੀਲੀ ਨਾਲ ਇਸ ਨੂੰ ਬੰਨ੍ਹ ਦਿੱਤਾ। ਇਸ ਪ੍ਰਕਾਰ ਸਾਧ ਸੰਗਤ ਜੀ ਮਰਦਾਨਾ ਮੀਢਾ ਬਣ ਕੇ ਸ਼ਬਦ ਵੀ ਧਿਆਨ ਧਿਆਨ ਕਰੇ ਤੇ ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਬਾਲਿਆ, ਭਾਈ ਮਰਦਾਨਾ ਦਾ ਪਾਣੀ ਪੀਣ ਗਿਆ, ਫਸ ਗਿਆ, ਚਲੋ ਉਹਨੂੰ ਛੁਡਾਈਏ। ਉਸ ਵਕਤ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਤੇ ਜਦੋਂ ਸਤਿਗੁਰੂ ਨਾਨਕ ਦੇਵ ਜੀ ਗਏ ਤੇ ਕੀ ਵੇਖਦੇ ਹਨ ਕਿ ਤਿੰਨ ਚਾਰ ਇਸਤਰੀਆਂ ਖੜੋਤੀਆਂ ਹਨ। ਉਹਨਾਂ ਦੇ ਤਾਈਂ ਪੁੱਛਿਆ ਕਿ ਸਾਡਾ ਇੱਥੇ ਸਾਥੀ ਪਾਣੀ ਪੀਣ ਵਾਸਤੇ ਆਇਆ ਸੀ। ਜਿਹਨੇ ਕਿਹਾ ਇੱਥੇ ਤਾਂ ਕੋਈ ਨਹੀਂ ਆਇਆ। ਇੱਕ ਭੱਜ ਕੇ ਮਹਾਰਾਜ ਸਾਹਿਬ ਵੱਲ ਨੂੰ ਆਈ ਤੇ ਉਹ ਸਾਹਿਬ ਸੰਗਤ ਜੀ ਕੁੱਤੀ ਬਣ ਗਈ। ਗੁਰੂ ਸਾਹਿਬ ਦੇ ਤੰਦ ਪਾਉਣ ਦੀ ਇੱਛਾ ਜਿਸ ਨੇ ਕੀਤੀ। ਫਿਰ ਦੂਸਰੀ ਆਈ, ਉਹ ਸੂਰੀ ਬਣ ਗਈ। ਇਸ ਪ੍ਰਕਾਰ ਉਹਨਾਂ ਦੇ ਜਦੋਂ ਮਾਲਕ ਆਏ, ਉਹਨਾਂ ਦੇ ਉਦਾਲੇ ਉਦਾਲੇ ਤੁਰੀਆਂ ਫਿਰਨ।
ਤੇ ਦੱਸਣ ਵੀ ਇਹਨਾਂ ਨੇ ਪੱਲੇ ਫੜ ਫੜ ਕੇ ਖਿੱਚ ਖਿੱਚ ਕੇ ਕਹਿਣਾ ਕਿ ਇਹਨਾਂ ਨੇ ਸਾਨੂੰ ਇਹ ਕਰ ਦਿੱਤਾ ਹੈ। ਉਧਰ ਭਾਈ ਮਰਦਾਨਾ ਧਿਆਨ ਧਿਆਨ ਕਰਦੇ ਨੇ ਕਿਹਾ, ਮਰਦਾਨਾ ਕਹਿੰਦੇ ਮਹਾਰਾਜ ਕਹਿੰਦੇ ਬੋਲ ਵਾਹਿਗੁਰੂ ਕੀ ਬੋਲਦਾ। ਵਾਹਿਗੁਰੂ ਕਹਿਣ ਤੋਂ ਤੰਦ ਟੁੱਟ ਗਿਆ ਤੇ ਮਰਦਾਨੇ ਨੂੰ ਨਾਲ ਲੈ ਕੇ ਸ਼ਰਮਿੰਦਗੀ ਦੇ ਨਾਲ ਮਰਦਾਨਾ ਚੱਕ ਕੇ ਰਵਾਬ ਨਾਲ ਤੁਰ ਪਿਆ। ਕਹਿਣ ਲੱਗਾ, ਮਹਾਰਾਜ ਬੜੀਆਂ ਬਲਾਵਾਂ 'ਚ ਲਈ ਫਿਰਦੇ ਹੋ। ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਉਸ ਵਕਤ ਬਾਹਰ ਬਿਰਛ ਦੇ ਹੇਠਾਂ ਬੈਠ ਕੇ ਆਪਣੇ ਆਨੰਦ 'ਚ ਬੈਠੇ ਹੈ। ਇੱਕ ਇਸ ਨਗਰ ਦੇ ਵਿੱਚ ਦਰਿਆ ਰਾਜ ਵਿੱਚ ਨੂਰ ਸ਼ਾਹ ਇੱਕ ਫਕੀਰ ਹੁੰਦਾ ਸੀ। ਉਹਦੇ ਕੋਲੋਂ ਸਾਰੇ ਮੰਤਰ ਜੰਤਰ ਇੱਕ ਇਸਤਰੀ ਨੇ ਸਿੱਖੇ ਸਨ। ਉਹਦਾ ਨਾਮ ਵੀ ਨੂਰ ਸ਼ਾਹ ਉਹਨਾਂ ਲੋਕਾਂ ਨੇ ਪਾਇਆ ਹੋਇਆ ਸੀ। ਉਹ ਆਪਣੇ ਮੰਤਰ ਜੰਤਰ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਉੱਤੇ ਰਾਜ ਕਰਦੀ ਸੀ। ਇਸ ਦੇ ਤਾਂ ਹੀ ਉਹਨਾਂ ਨੂੰ ਪਤਾ ਤਾ ਕਿ ਇਸ ਦਿਨ ਸੂਰੀ ਤੇ ਕੁੱਤੀ ਬਣ ਗਈਆਂ ਹਨ। ਤੇ ਇੱਕ ਦੇ ਘੜਾ ਸਿਰ ਨੂੰ ਜੁੜ ਗਿਆ ਜਿਹੜੀ ਪਾਣੀ ਲਈ ਆਉਂਦੀ ਸੀ। ਬੜਾ ਜ਼ੋਰ ਲਾਇਆ ਕਿਸੇ ਪ੍ਰਕਾਰ ਯਤਨ ਦੇ ਨਾਲ ਨਾ ਜਦੋਂ ਉਤਰਿਆ ਉਸ ਵਕਤ ਫਿਰ ਸਹਾਰ ਕੇ ਕਹਿਤਾ ਵੀ ਮੈਂ ਇਹ ਸਿੱਖ ਦੀ ਬੇਅਦਬੀ ਕੀਤੀ ਸੀ ਮਹਾਰਾਜ ਦੇ ਦੀ। ਉਸ ਵੇਲੇ ਫਿਰ ਨੂਰ ਸ਼ਾਹ ਚੜ੍ਹ ਕੇ ਆਈ, ਢੋਲਕੀਆਂ ਵਜਾਉਂਦੀਆਂ ਆਉਂਦੀਆਂ, ਕੋਈ ਬਿਰਛ ਉਡਾਈ ਆਉਂਦੀ ਹੈ, ਕੋਈ ਕਿਸੇ ਕੰਮ ਤੇ ਸਵਾਰ ਹੋਈ ਆਉਂਦੀ ਹੈ। ਮਹਾਰਾਜ ਸਾਹਿਬ ਦੇ ਪਾਸ ਆਈਆਂ, ਕਿਸੇ ਦਾ ਜ਼ੋਰ ਨਾ ਚੱਲਿਆ, ਸਾਰੇ ਮੰਤਰ ਜੰਤਰ ਝੜ ਪਏ। ਜਦੋਂ ਗੁਰੂ ਮਹਾਰਾਜ ਸਾਹਿਬ ਦੇ ਪਾਸ ਨੂਰ ਸ਼ਾਹ ਆਈ ਆ, ਤੰਤਰ ਮੰਤਰ ਜੰਤਰ ਲਿਖੇ ਹੋਏ ਹੈ, ਢੋਲਕੀ ਵਜਾ ਕੇ ਦੇਵੀ ਦੀਆਂ ਭੇਟਾਂ ਗਾਉਂਦੀਆਂ ਹਨ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇਹਨਾਂ ਨੂੰ ਸਿੱਖਿਆ ਦੇਣ ਵਾਸਤੇ ਗੱਲੀਆਂ ਸੀ ਚੰਗੀਆਂ, ਇੱਕ ਸ੍ਰੀ ਰਾਗ ਦੀ ਵਾਰ ਵਿੱਚ ਮਹੱਲਾ ਆਇਆ, ਉਹ ਉਚਾਰਨ ਕੀਤਾ। ਇਨਕਾ ਮੇਰੇ ਦੇ ਮੰਤਰ ਜੰਤਰ ਪੜ੍ਹਦੇ ਹੋਣੇ ਮਹਾਰਾਜ ਸਾਹਿਬ। ਉਸ ਵਕਤ ਨੂਰ ਸ਼ਾਹ ਨੇ ਆਪਣੇ ਮੰਤਰ ਜੰਤਰ ਪੜ੍ਹਨੇ ਸ਼ੁਰੂ ਕੀਤੇ। ਸਤਿਗੁਰਾਂ ਤੇ ਕੀ ਅਸਰ ਪੈਣਾ ਸੀ, ਸਭ ਹਾਰ ਪਈਆਂ। ਉਸ ਵਕਤ ਮਹਾਰਾਜ ਸਾਹਿਬ ਜੀ ਨੇ ਇਹ ਜਿਹੜੀਆਂ ਕੁਚੱਜੀਆਂ ਹੁੰਦੀਆਂ ਆਪਣੇ ਪਤੀ ਵਰ ਧਰਮ 'ਚ ਕਾਇਮ ਨਹੀਂ ਹੁੰਦੀਆਂ, ਖੋਟੇ ਢੰਗਾਂ ਕਰਕੇ ਪਤੀਆਂ ਨੂੰ ਵਸ ਕਰਕੇ ਵਿਚਾਰ ਕਰਦੀਆਂ ਨੇ, ਇਸ ਪ੍ਰਕਾਰ ਦੇ ਸੁਭਾਅ ਵਾਲੀਆਂ ਨੂੰ ਕੁਚੱਜੀ ਸ਼ਬਦ ਨਾਲ ਉਚਾਰਨ ਕੀਤਾ ਹੈ। ਕੁਚੱਜੀ ਜੀ ਨੂੰ ਪਰਮੇਸ਼ਰ ਦੀ ਪ੍ਰਾਪਤੀ ਦਾ ਚੱਜ ਢੰਗ ਨਾ ਹੋਵੇ, ਗਿਆਨ ਰੂਪੀ ਢੰਗ ਨਾ ਹੋਵੇ, ਖੋਟੇ ਪਾਸੇ ਦੇ ਚੱਜ ਢੰਗ ਹੋਣ, ਉਹ ਕੁਚੱਜੀ ਹੁੰਦੀ ਹੈ। ਇਹ ਰੂਪਕ ਅਲੰਕਾਰ ਦੁਆਰਾ ਮਹਾਰਾਜ ਸਾਹਿਬ ਜੀ ਕੁਚੱਜੀ ਤੇ ਸੁਚੱਜੀ ਜਿਹੜੀ ਭਾਣੇ ਚ ਚੱਲਣ ਵਾਲੀ ਹੈ ਤੇ ਗੁਣਵੰਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਉਚਾਰਨ ਕਰਨਗੇ ਜੋ ਗੁਰਸਿੱਖੀ ਨੂੰ ਕਮਾਉਣ ਵਾਲੀ ਹੈ। ਇਹ ਤਿੰਨਾਂ ਦੇ ਲੱਛਣ ਇੱਥੇ ਮਹਾਰਾਜ ਸਾਹਿਬ ਉਚਾਰਨ ਕਰਦੇ ਹੈ। ਜਦੋਂ ਇਹ ਸ਼ਬਦ ਉਚਾਰਿਆ ਮਹਾਰਾਜ ਜੀ, ਨੂਰ ਸ਼ਾਹ ਚਰਨੀ ਪੈ ਗਈ, ਸਾਰਿਆਂ ਸਮੇਤ ਕਿਹਾ ਜੀ ਅਸੀਂ ਭੁੱਲ ਗਏ ਹਾਂ, ਸਾਡੀ ਪਹਿਲੀ ਉਮਰ ਐਵੇਂ ਚਲੀ ਗਈ, ਤੁਸੀਂ ਸਤਿਗੁਰੂ ਹੋ, ਕਿਰਪਾ ਕਰਕੇ ਸਾਨੂੰ ਮੱਤ ਦਿਓ। ਮਹਾਰਾਜ ਸਾਹਿਬ ਜੀ ਉਹਨਾਂ ਨੂੰ ਗੁਰਸਿੱਖੀ ਦਾ ਦਾਨ ਦੇ ਕੇ ਵਿਭਚਾਰ ਵੱਲੋਂ ਹਟਾ ਕੇ ਕਿ ਆਪਣੇ ਪਤੀਆਂ ਦੀ ਸੇਵਾ ਕਰਿਆ ਕਰੋ, ਧਰਮਸ਼ਾਲਾ ਬਣਾ ਕੇ ਸਿੱਖੀ ਦਾ ਰਾਹ ਸੱਚੇ ਪਾਤਸ਼ਾਹ ਨੇ ਤੋਰਿਆ ਤੇਰਿਆ ਰਾਜ ਵਿੱਚ। ਇਸ ਪ੍ਰਕਾਰ ਇਹ ਸ਼ਬਦ ਨਾਲ ਸਮੱਤ ਦਿੱਤੀ ਸੀ ਮਹਾਰਾਜ ਜੀ ਨੇ। ਉਸ ਵਕਤ ਹਜ਼ੂਰ ਨੇ ਸ਼ਬਦ ਉਚਾਰਿਆ ਹੈ। ਰਾਗ ਸੂਹੀ ਮਹੱਲਾ ਪਹਿਲਾ, ਸੂਹੀ ਰਾਗਨੀ ਵਿੱਚ ਪਹਿਲੇ ਪਾਤਸ਼ਾਹ ਉਚਾਰਨ ਕਰਦੇ ਹੈ। ਕੁਚੱਜੀ ਖੋਟੇ ਢੰਗ ਵਾਲੀ ਜਿਹੜੀ ਇਸਤਰੀ ਹੋਵੇ, ਕਿਵੇਂ ਜੋ ਆਪਣੇ ਆਪ ਨੂੰ ਜੀਵ ਕਹਾਉਂਦੇ ਆ ਪਰ ਖੋਟੇ ਢੰਗ ਹੈ, ਮੰਤਰਾਂ ਜੰਤਰਾਂ ਲੋਕਾਂ ਨੂੰ ਵਸ ਕਰਕੇ ਆਪ ਦੀ ਈਨ ਮਨਾਉਣ ਵਿੱਚ ਲੱਗੇ ਖੋਟੀਆਂ ਚੱਜਾਂ ਢੰਗਾਂ ਵਾਲੀਆਂ ਇਸਤਰੀਆਂ ਦੀ ਨਿਆਈ ਉਹ ਪੁਰਖ ਹਨਗੇ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਵਾਹਿਗੁਰੂ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੰਞ ਕੁਚੱਜੀ ਅੰਮਾਵਣ ਅੰਮਾਵਣ ਡੋਸੜੇ।
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਹਾਲਤ ਇਸ ਪ੍ਰਕਾਰ ਵਿਗੜੀ ਹੋਈ ਹੈ ਕੁਕਰਮਾਂ ਕਰਕੇ, ਉਹਨਾਂ ਦੀ ਦਸ਼ਾ ਨੂੰ ਆਰੋਪਣ ਕਰਕੇ ਇਸ ਪ੍ਰਕਾਰ ਕਥਨ ਕਰਦੇ ਆ। ਜਗਿਆਸੂ ਮਹਾਰਾਜ ਅੱਗੇ ਬੇਨਤੀ ਕਰੇ ਇਸ ਪ੍ਰਕਾਰ।
ਮੰਞ ਕੁਚੱਜੀ ਅੰਮਾਵਣ ਡੋਸੜੇ।
ਮਾਨਿਓ ਗਈਆਂ ਹੀ ਹੈ, ਮਾਨਿਓ ਮੇਰੇ ਵਿੱਚ ਮੈਂ ਬੜੀ ਕੁਚੱਜੀ ਹਾਂ, ਕਾਮ ਕ੍ਰੋਧ ਆਦਿ ਖੋਟੇ ਢੰਗਾਂ ਵਾਲੀਆਂ ਹੈ ਸਖੀ। ਅਮ ਅੰਮਾਵਣ ਅੰਮਾਵਣ ਮਿੰਤੀ ਤੋਂ ਰਹਿਤ ਆਵਣ ਆਏ ਹੋਏ ਦੋਸ਼ ਹੈ, ਮੇਰੇ ਦੋਸ਼ ਹੈ, ਮਿਣੇ ਨਹੀਂ ਜਾਂਦੇ ਹੈ ਅੰਮਾ ਵੱਡੀ, ਮੇਰੇ ਜਿਹੜੇ ਬਹੁਤ ਸਾਰੇ ਦੋਸ਼ ਆਏ ਹੋਏ ਹੈ ਉਹ ਮਿਣੇ ਨਹੀਂ ਜਾ ਸਕਦੇ।
ਹਉ ਅੰਮਾਵਣ ਡੋਸੜੇ।
ਅੰਮਾਵਣ ਮਿੰਤੀ ਤੋਂ ਰਹਿਤ ਹੈ, ਮੇਵਣ ਤੋਂ ਰਹਿਤ ਹੈ, ਮੇਰੇ 'ਚ ਮਿਉਂਦੇ ਨਹੀਂ, ਇੰਨੇ ਦੋਸ਼ ਹੈ, ਉਹ ਸਾਰੀ ਦੁਨੀਆ 'ਚ ਮੇਰੇ ਖੁਟਿਆਈ ਦਾ ਅਸਰ ਹੋ ਗਿਆ ਹੈ, ਉਹ ਮਿੰਤੀ ਤੋਂ ਰਹਿਤ ਮੇਰੇ ਅੰਦਰ ਦੋਸ਼ ਹਨ।
ਹਉ ਕਿਉ ਸਹੁ ਰਾਵਣ ਜਾਉ ਜੀਉ।
ਹੇ ਸਖੀ, ਮੈਂ ਕਿਵੇਂ ਸੌ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਨਣ ਵਾਸਤੇ ਉਹਦੀ ਸ਼ਰਨ ਵਿੱਚ ਜਾਣਾ ਕਰਾਂ। ਹੇ ਪਿਆਰੇ ਜੀ,
ਇਕ ਦੀ ਇਕ ਚੜੰਦੀਆ।
ਇੱਕ ਤੋਂ ਇੱਕ ਭੂਮਿਕਾ ਵਾਲੇ ਜਿਹੜੇ ਹਨਗੇ, ਪਹਿਲਾਂ ਵਿਰਾਗ ਵਾਲਿਆਂ ਨਾਲੋਂ ਵਿਵੇਕ ਵਾਲੇ, ਵਿਵੇਕ ਵਾਲਿਆਂ ਨਾਲੋਂ ਖੜਸੰਪਤੀ ਵਾਲੇ, ਖੜਸੰਪਤੀ ਵਾਲੇ ਮੋਖ ਇੱਛਾ ਵਾਲੇ, ਇਹ ਇੱਕ ਤੋਂ ਇੱਕ ਚੜ੍ਹਦੀਆਂ ਅਵਸਥਾ ਵਾਲੇ ਮਹਾਤਮਾ ਹਨ। ਇਸੇ ਪ੍ਰਕਾਰ ਨਿਸ਼ਕਾਮੀਆਂ ਨਾਲੋਂ ਉਪਾਸਨਾ ਵਾਲੇ, ਉਪਾਸਨਾ ਵਾਲਿਆਂ ਚੋਂ ਗਿਆਨ ਵਾਲੇ, ਗਿਆਨ ਵਾਲਿਆਂ ਚੋਂ ਮਾਣ ਤੋਂ ਰਹਿਤ, ਇਹ ਇੱਕ ਤੋਂ ਇੱਕ ਚੜ੍ਹਦੀਆਂ ਹਨ।
ਕੌਣ ਜਾਣੈ ਮੇਰਾ ਨਾਉ ਜੀਉ।
ਇੱਕ ਤੋਂ ਇੱਕ ਭੂਮਿਕਾ ਵਿੱਚ ਪਹਿਲੀ, ਦੂਜੀ, ਤੀਜੀ ਭੂਮਿਕਾ ਚੜ੍ਹਦੇ ਤੋਂ ਚੜ੍ਹਦੀ ਅਵਸਥਾ ਵਾਲੀਆਂ ਹਨ। ਹਨ
ਕੌਣ ਜਾਣੈ ਮੇਰਾ ਨਾਉ ਜੀਉ।
ਮੇਰਾ ਉੱਥੇ ਉਹਨਾਂ ਦੀ ਸੰਗਤ 'ਚ ਕੌਣ ਨਾ ਜਾਣਦਾ, ਮੇਰੇ 'ਚ ਕੋਈ ਵੀ ਗੁਣ ਨਹੀਂ ਹੈ। ਸਖੀ, ਮੈਂ ਕਿਸ ਪ੍ਰਕਾਰ ਪਰਮੇਸ਼ਰ ਦੇ ਆਨੰਦ ਨੂੰ ਮਾਣਾ।
ਜਿਨੀ ਸਖੀ ਸਹ ਰਾਵਿਆ।
ਹੇ ਸਖੀ, ਜਿਨ੍ਹਾਂ ਨੂੰ ਪਤੀ ਅਕਾਲ ਪੁਰਖ ਵਾਹਿਗੁਰੂ ਦੇ ਆਨੰਦ ਨੂੰ ਰਾਵਿਆ, ਉਚਾਰਨ ਕੀਤਾ ਹੈ ਤੇ ਮਾਣਿਆ ਹੈ।
ਉਹ ਮੁਕਤ ਜਿਨੀ ਸਖੀ ਜਿਨੀ ਸਖੀ ਸਹੁ ਰਾਵਿਆ,
ਸਹਰਾਵਿਆ, ਜਿਨ੍ਹਾਂ ਸਖੀਓ ਸੋ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਣਿਆ ਹੈ,
ਸੇ ਅੰਬੀ ਛਾਵੜੀਏ ਜੀਉ।
ਉਹ ਤਾਂ ਅੰਬ ਦੀਆਂ ਛਾਵਾਂ ਦੀ ਨਿਆਈ ਹਨ। ਜਿਵੇਂ ਅੰਬਾਂ ਦੀਆਂ ਛਾਵਾਂ ਹੁੰਦੀਆਂ ਹਨਗੀਆਂ, ਅੰਬ ਦੀ ਛਾਂ ਵੀ ਸੰਘਣੀ ਹੁੰਦੀ ਹੈ ਤੇ ਠੰਡੀ ਹੁੰਦੀ ਹੈ ਤੇ ਪੱਤਰੇ ਬੜੇ ਸੰਘਣੇ ਹੁੰਦੇ ਹੈ ਤੇ ਫਲ ਵੀ ਹੁੰਦਾ ਹੈ। ਇਸੇ ਪ੍ਰਕਾਰ ਅੰਬ ਦੀ ਨਿਆਈ ਮਹਾਤਮਾ ਦੇ ਸਰੀਰ ਹਨਗੇ ਜੋ ਬੰਦਗੀ ਕਰਨ ਵਾਲੇ ਹੈ, ਤੇ ਪੱਤ ਰੂਪੀ ਪੱਤੇ ਹਨ ਸੰਘਣੇ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ, ਤੇ ਸੰਘਣੀ ਸ਼ਾਂਤੀ ਰੂਪ ਛਾਂ ਹੈ ਉਹਨਾਂ ਦੀ, ਤੇ ਬ੍ਰਹਮ ਗਿਆਨ ਰੂਪੀ ਫਲ ਹੈ। ਐਸੇ ਅੰਬਾਂ ਦੀ ਨਿਆਈ ਸੰਤ ਰਸਾਲ ਦੇ ਬੂਟੇ, ਅੰਬ ਦੇ ਬੂਟੇ ਹੈ, ਉਹਨਾਂ ਸੰਤਾਂ ਦੀ ਸੰਗਤ ਜਿਹਨਾਂ ਨੂੰ ਪ੍ਰਾਪਤ ਹੋਈ ਹੈ। ਤੇ ਇਹ ਅੰਬੀ ਛਾਂ,
ਸੇ ਸੇ ਗੁਣ ਸੇ ਅੰਬੀ ਛਾਵੜੀਏ ਜੀਉ।
ਉਹ ਅੰਬਾਂ ਦੀ ਨਿਆਈ ਜੋ ਸੰਤ ਮਹਾਤਮਾ ਹੈ, ਉਹਨਾਂ ਦੀ ਛਾਂ ਸ਼ਾਂਤੀ ਦੀ ਪ੍ਰਾਪਤੀ ਕਰਕੇ ਸ਼ਰਨ 'ਚ ਉਹ ਲਾਭ ਪ੍ਰਾਪਤ ਹੋ ਰਹੇ ਆ। ਉਹਨਾਂ ਨੂੰ ਸਭ ਸਿੰਘ ਸ਼ੁਭ ਗੁਣਾਂ ਰੂਪੀ ਪੱਤਰ ਨਿਕਲੇ ਹੋਏ ਹੈ, ਸ਼ਾਂਤੀ ਰੂਪ ਛਾਂ ਪ੍ਰਾਪਤ ਹੋਈ ਹੈ, ਗਿਆਨ ਰੂਪੀ ਫਲ ਦੀ ਪ੍ਰਾਪਤੀ ਹੋਈ ਹੈ। ਕਿਉਂ ਸੰਤਾਂ ਮਹਾਤਮਾ ਦੇ ਰੂਪੀ ਅੰਬਾਂ ਦੀ ਸ਼ਰਨ ਲੈ ਕੇ ਜਿਹੜਾ ਸ਼ਾਂਤੀ ਪ੍ਰਾਪਤ ਹੋਣੀ ਹੈ, ਇਹ ਅੰਬਾਂ ਦੀ ਛਾਂ ਵਿੱਚ ਹਨ ਉਹ ਪਿਆਰੇ ਜੀ।
ਸੇ ਗੁਣ ਮੰਝ ਨਾ ਆਵਨੀ,
ਉਹ ਮੇਰੇ ਵਿੱਚ ਗੁਣ ਸੰਤਾਂ ਵਾਲੇ, ਨਿਰਵੈਰਪੁਣੇ ਵਾਲੇ, ਨਿਰਭੈਤਾ ਵਾਲੇ, ਸਰਧਾ ਵਾਲੇ, ਖਿਮਾ ਵਾਲੇ ਆਦਿਕ ਜਿੰਨੇ ਗੁਣ ਹੈ, ਉਹ ਮੇਰੇ ਵਿੱਚ ਹੇ ਸਖੀ ਆਉਂਦੇ ਨਹੀਂ ਹਨ।
ਹਉ ਕੈ ਜੀ ਦੋਸ ਧਰਿਓ ਜੀਉ।
ਹੁਣ ਦੱਸੋ ਮੇਰੇ 'ਚ ਹੀ ਦੋਸ਼ ਹੈ ਸਾਰੇ, ਆਪਣੇ ਜੀਵ 'ਚ ਕਿਹਦੇ ਉੱਤੇ ਮੈਂ ਦੋਸ਼ ਧਾਰਨ ਕਰਾਂ? ਦੋਸ਼ਾਂ 'ਚ ਤਾਂ ਮੈਂ ਭਰੀ ਹੋਈ ਹਾਂ ਹੇ ਸਖੀ।
ਕਿਆ ਗੁਣ ਤੇਰੇ ਹਉ ਕੈ ਜੀ ਦੋਸ ਧਰਿਓ ਜੀਉ।
ਜੀ ਦੇ ਅੰਦਰ ਕਹਿ ਕਿਸ ਦੇ ਉੱਤੇ ਦੋਸ਼ ਧਾਰਨ ਕਰਾਂ ਜੀ, ਮੇਰੇ 'ਚ ਹੀ ਦੋਸ਼ ਹਨ।
ਕਿਆ ਗੁਣ ਤੇਰੇ ਵਿਖਰਾ,
ਹੇ ਪਰਮੇਸ਼ਰ, ਆਪਦੇ ਗੁਣ ਬੇਅੰਤ ਹੈ, ਕਿਹੜੇ ਕਿਹੜੇ ਗੁਣ ਸੱਚੇ ਪਾਤਸ਼ਾਹ ਉਹਦੇ ਵਿਸਤਾਰ ਕਰਕੇ ਫੈਲਾ ਕਰਕੇ ਕਥਨ ਕਰਾਂ।
ਹਉ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ।
ਤੇਰੇ ਨਾਮ ਵੀ ਮਹਾਰਾਜ ਬੇਅੰਤ ਹਨ, ਕਿਹੜਾ ਕਿਹੜਾ ਤੇਰਾ ਨਾਮ ਕਿੰਨਾ ਲੈਣਾ ਕਰਾਂ, ਉਚਾਰਨਾ ਕਰਾਂ। ਹੇ ਸੱਚੇ ਪਾਤਸ਼ਾਹ ਬੇਅੰਤ ਨਾਮ ਹਨ, ਤਬ ਸਰਬ ਨਾਮ ਕਥਾ ਕਵਨ।
ਇਕ ਤਤੂਲ ਨਾ ਅੰਬੜਾ,
ਹੇ ਮਹਾਰਾਜ, ਇੱਕ ਦਿੱਤੇ ਹੋਏ ਤੋਲ ਜਿਹੜੇ ਪਦਾਰਥ ਹਨ, ਅੱਖਾਂ ਹੀ ਦਿੱਤੀਆਂ ਹੋਈਆਂ ਨੇ, ਅੱਖਾਂ ਦਾ ਹੀ ਮੁੱਲ ਨਹੀਂ ਕੋਈ ਪਾਇਆ ਜਾ ਸਕਦਾ। ਮਹਾਰਾਜਾ ਰਣਜੀਤ ਸਿੰਘ ਦੇਖ ਲਓ, ਨੇਤਰ ਤੋਂ ਇੱਕ ਤੋਂ ਹੀਣਾ ਸੀ, ਪਰ ਉਹ ਇੱਕ ਅੱਖ ਰਾਜ ਬੱਚੇ ਵੀ ਨਹੀਂ ਕਿਤੋਂ ਪ੍ਰਾਪਤ ਕਰ ਸਕਿਆ। ਇਸੇ ਪ੍ਰਕਾਰ ਜ਼ਬਾਨ ਤੋਂ ਬਗੈਰ ਜਿਹੜੇ ਗੁੰਗੇ ਉਹ ਦੇ ਨਹੀਂ ਸਕਦੇ, ਲੈ ਨਹੀਂ ਸਕਦੇ ਹਨ। ਉਹ ਇੱਕ ਇੱਕ ਤੇ ਦਿੱਤੇ ਹੋਏ ਇੰਦਰੀਏ ਰੂਪੀ ਪਦਾਰਥ ਰੂਪੀ ਤੋਲ ਦੇ ਬਰਾਬਰ
ਨਾ ਅੰਬੜਾ।
ਪਹੁੰਚ ਨਹੀਂ ਸਕਦੇ ਮਹਾਰਾਜ ਬਰਾਬਰੀ ਇਸ ਤਰ੍ਹਾਂ ਇੱਕ ਤੋਲ ਜੋ ਨਾਮ ਰੂਪੀ ਸਾਨੂੰ ਪਦਾਰਥ ਦਿੱਤਾ ਹੋਇਆ ਇਹਦੇ ਬਰਾਬਰ ਵੀ ਪਹੁੰਚ ਨਹੀਂ ਸਕਦੇ ਹਾਂ।
ਹਉ ਸਦ ਕੁਰਬਾਣੈ ਤੇਰੈ ਜਾਉ ਜੀਉ।
ਇਹ ਮਹਾਰਾਜ ਮੈਂ ਸੈਂਕੜੇ ਵਾਰੀ ਆਪ ਤੋਂ ਕੁਰਬਾਨ ਬਲਿਹਾਰ ਜਾਵਾਂ ਮੇਰੇ ਪਿਆਰੇ ਜੀ।
ਸੋਨਾ ਰੂਪਾ ਰੰਗਲਾ,
ਸੋਨਾ ਜਿਹੜਾ ਹੈ ਅਤੇ ਰੂਪਾ ਚਾਂਦੀ ਜੋ ਰੰਗਲਾ ਆਨੰਦ ਵਾਲੀਆਂ ਚੀਜ਼ਾਂ ਮੰਨੀਆਂ ਹਨ, ਮੋਤੀ ਤੇ ਮਾਣਕ ਆਦਿਕ ਜਿਹੜੇ ਮੰਨੇ ਹੋਏ ਹਨ, ਰਤਨ ਆਦਿਕ ਜਵਾਹਰਾਤ,
ਮੋਤੀ ਤੈ ਮਾਣਕ ਜੀਉ। ਸੇ ਵਸਤੂ ਸਹਿ ਦਿੱਤੀਆ,
ਫਿਰ ਸਾਰੇ ਸੇ ਤਿੰਨਾਂ ਲੋਕਾਂ ਚੋਂ ਤਾਂ ਸਾਨੂੰ ਇਹ ਵਸਤੂਆਂ ਦੇਣਾ ਕੀਤੀਆਂ ਹਨ।
ਮੈਂ ਤਿਨ ਸਿਉ ਲਾਇਆ ਚਿਤ ਜੀਉ।
ਮੈਂ ਇਹਨਾਂ ਨੂੰ ਮੇਰਾ ਸੋਨਾ ਹੈ, ਮੇਰੀ ਚਾਂਦੀ ਹੈ, ਮੇਰੇ ਮੋਤੀ ਹੈ, ਮੇਰੇ ਮਾਣਕ ਹੈ, ਇਹਨਾਂ ਪਦਾਰਥਾਂ 'ਚ ਚਿੱਤ ਲਾ ਲਿਆ ਹੈ। ਤੈਨੂੰ ਹੇ ਪਰਮੇਸ਼ਰ ਮੈਂ ਭੁਲਾਤਾ ਜੋ ਦਾਤਾ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ, ਤੈਨੂੰ ਵਿਸਾਰ ਬੈਠੇ ਹਾਂ। ਇਸੇ ਪ੍ਰਕਾਰ
ਸੋਇਨਾ ਰੂਪਾ ਰੰਗਲਾ,
ਸੋਨਾ ਮੇਰਾ ਸ਼ੁੱਧ ਚਿੱਤ ਹੈ, ਸੋਨੇ ਵਰਗਾ ਮੇਰੀ ਬੁੱਧ ਹੈ ਨਿਰਮਲ ਉਜਲ, ਇਹ ਰੂਪਾ ਚਾਂਦੀ ਨਹੀਂ ਆਈ, ਮੈਂ ਧਰਮ ਵਿੱਚ ਪੱਕਾ ਹਾਂ। ਇਸੇ ਪ੍ਰਕਾਰ ਸੋਨਾ ਰੂਪਾ ਰੰਗਲਾ ਆਨੰਦ ਮੈਨੂੰ ਪ੍ਰਾਪਤ ਹੋਇਆ ਹੈ, ਪ੍ਰੇਮ ਲੱਗਾ ਹੋਇਆ ਹੈ, ਮਾਣ ਕਰ ਬੈਠੇ ਸਾਧਨਾਂ ਦਾ।
ਰੰਗਲਾ ਰੰਗਲਾ, ਮੋਤੀ ਤੈ ਮਾਣਕ ਜੀਉ।
ਮੋਤੀ ਮੇਰਾ ਵਰਾਗ ਹੈ ਮੇਰੇ ਅੰਦਰ, ਮਾਣਕ ਸਰਵਣ ਮੰਨਣ ਅਧਿਆਸਨ ਵਿਧਾਨ ਦੇ ਮੈਂ ਜਾਣਦਾ, ਇਹਨਾਂ ਗੁਣਾਂ ਦੇ ਹੰਕਾਰ ਕਰ ਬੈਠਾ ਸਾਧਨਾਂ ਦਾ।
ਸੇ ਵਾਸਤੂ ਸਹਿ ਦਿੱਤੀਆ,
ਫਿਰ ਇਹ ਚੀਜ਼ਾਂ ਜਿਹੜੀਆਂ ਮਹਾਰਾਜ ਪਰਮੇਸ਼ਰ ਆਪ ਨੇ ਵਸਤੂਆਂ ਦਿੱਤੀਆਂ ਹਨ ਆਪ ਦੀ ਪ੍ਰਾਪਤੀ ਵਾਸਤੇ,
ਮੈਂ ਤਿਨ ਸਿਉ ਲਾਇਆ ਚਿਤ ਜੀਉ।
ਮੈਂ ਉਹਨਾਂ ਦੇ ਨਾਲ ਤੇਰੇ ਨਾਲ ਚਿੱਤ ਲਾਇਆ, ਸਾਧਨਾਂ ਦੇ ਮਾਣ ਨਾਲ ਚਿੱਤ ਲਾ ਲਿਆ ਕਿ ਮੇਰੇ ਵਰਗਾ ਕੋਈ ਵਿਵੇਕੀ ਨਹੀਂ ਹੈ, ਕੋਈ ਗਿਆਨੀ ਨਹੀਂ ਹੈ, ਕੋਈ ਸਰਵਣ ਮੰਨਣ ਕਰਨ ਵਾਲਾ ਨਹੀਂ ਹੈ।
ਮੰਦਰ ਮਿੱਟੀ ਸੰਦੜੇ,
ਇਹ ਅੰਤਰਜਾਮੀ ਮਿੱਟੀ ਦੇ ਜਿਹੜੇ ਕੱਚੇ ਮੰਦਰ ਹਨ,
ਪੱਥਰ ਕੀਤੇ ਰਾਸ ਜੀਉ।
ਇਹਨਾਂ ਨੂੰ ਸੋਚਿਆ ਮੈਂ ਕੱਚੀਆਂ ਬੁਨਿਆਦਾਂ ਹੋਣਗੀਆਂ, ਪੱਥਰਾਂ ਦੇ ਰਾਸ ਬਣਾਉਣਾ ਕੀਤੇ ਵੀ ਚੰਗੇ ਪੱਥਰਾਂ ਦੇ ਮੰਦਰ ਬਣਾਈਏ ਕਿ ਛੇਤੀ ਢਹਿ ਨਾ ਜਾਣ। ਇਸ ਪ੍ਰਕਾਰ ਦੀ ਹਾਲਤ ਹੈ ਸਾਡੀ, ਇੰਨੀ ਪਦਾਰਥ ਗਹਿਰੀ ਕਰਕੇ ਨੀਂਹ ਖੁਦਾਈ ਉੱਪਰ ਮੰਡਪ ਵਿਛਾਏ ਵਾਲੀ ਹਾਲਤ ਹੈ।
ਹਉ ਇਹ ਮੰਦਰ ਮਿੱਟੀ ਸੰਦੜੇ,
ਇਸੇ ਪ੍ਰਕਾਰ ਫੇਰ ਕਰੋ। ਇਹ ਜਿਹੜੇ ਸਰੀਰ ਆ ਮਹਾਰਾਜ, ਇਹ ਤਾਂ ਮਿੱਟੀ ਦੇ ਮੰਦਰ ਹਨਗੇ ਪੰਜਾਂ ਤੱਤਾਂ ਦੀ ਦੇ।
ਪੱਥਰ ਕੀਤੇ ਰਾਸ ਜੀਉ।
ਇਹਨਾਂ ਨੂੰ ਦੇਵਤਿਆਂ ਦੇ ਵਰ ਲੈ ਲੈ ਕੇ ਪੱਥਰਾਂ ਨਾਲੋਂ ਵੀ ਰਾਸ ਸੱਚੇ ਬਣਾ ਲਿਆ ਵੀ ਇਹ ਮੇਰੇ ਸਰੀਰ ਸਦਾ ਕਾਇਮ ਰਹਿਣ, ਕਦੇ ਮੈਂ ਮਰਨਾ ਹੀ ਨਾ। ਇਸ ਪ੍ਰਕਾਰ ਪੱਥਰਾਂ ਨਾਲੋਂ ਵੀ ਰਾਸ ਸੱਚੇ ਬਣਾਈ ਬੈਠਾ। ਪੱਥਰ ਕੀਤੇ ਰਾਸ ਜੀਓ, ਤਪ ਆਦਿ ਕਰਕੇ ਸਾਧਨ ਕਰਕੇ ਪੱਥਰਾਂ ਦੀ ਨਿਆਈ ਉਹਨਾਂ ਨਾਲ ਵੀ ਰਾਸ ਸੱਚੇ ਮੰਨ ਲਏ, ਸਰੀਰ ਹੈ ਨਾਸਵੰਤ।
ਹਉ ਏਨੀ ਟੋਲੀ ਭੁੱਲੀ ਅਸ।
ਮੈਂ ਮਹਾਰਾਜ ਇਹਨਾਂ ਟੋਲੀ ਪਦਾਰਥਾਂ ਦੇ ਵਿੱਚ ਇਹ ਜਿਹੜੇ ਤੈਂ ਦਿੱਤੇ ਆ, ਇਹਨਾਂ 'ਚ ਭੁੱਲੀ ਭੁੱਲ ਗਈ ਹਾਂ ਤੇਰੇ ਸਰੂਪ ਦੇ ਗਿਆਨ ਨੂੰ।
ਤਿਸ ਕੰਤ ਨਾ ਬੈਠੀ ਪਾਸ ਜੀਉ।
ਉਸ ਆਪ ਰੂਪ ਆਪ ਜੋ ਸਰਬ ਕੇ ਕੰਤ ਹੋ, ਆਪਦੇ ਪਾਸ ਮਹਾਰਾਜ ਚਿੱਤ ਦੀ ਬਿਰਤੀ ਨੂੰ ਇਕਾਗਰ ਕਰਕੇ ਸਮਾਧ ਲਾ ਕੇ ਕਦੇ ਵੀ ਪਾਸ ਨਹੀਂ ਬੈਠੀ ਹਾਂ, ਪਾਸੇ ਹੀ ਬੈਠੀ ਹਾਂ।
ਅੰਬਰ ਕੂੰਜ ਅੰਬਰ ਕੂੰਜਾ ਕੁਰਲੀਆ,
ਬਿਰਧ ਅਵਸਥਾ ਦੀ ਹਾਲਤ ਆ ਗਈ ਹੈ, ਫੇਰ ਵੀ ਨਹੀਂ ਸਮਝ ਪੈਂਦੀ।
ਅੰਬਰ ਕੂੰਜਾ ਕੁਰਲੀਆ,
ਅੰਬਰ ਜੋ ਅੰਬਰ ਆਕਾਸ਼ ਵਿੱਚ ਜਿਵੇਂ ਕੂੰਜਾਂ ਕੁਰਲਾ ਕੇ ਉੱਡ ਜਾਂਦੀਆਂ ਹਨ
ਪਗ ਬੈਠੇ ਆਏ ਜੀਉ।
ਤੇ ਬਗਲੇ ਛਪੜੀਆਂ ਦੇ ਕਿਨਾਰਿਆਂ ਤੇ ਆ ਕੇ ਬਹਿ ਜਾਂਦੇ ਆ। ਇਸੇ ਪ੍ਰਕਾਰ
ਅੰਬਰ ਕੂੰਜਾ ਕੁਰਲੀਆ,
ਅੰਬਰ ਕੌਣ ਆ? ਆਕਾਸ਼ ਦੀ ਨਿਆਈ ਸਿਰ, ਸਿਰ ਦੇ ਵਿੱਚ ਕੂੰਜਾਂ ਵਰਗੇ ਜਿਹੜੇ ਕਾਲੇ ਕੇਸ ਸੀ ਉਹ ਤਾਂ ਕੁਰਲਾ ਕੇ ਚਲੇ ਗਏ, ਜਵਾਨੀ ਮਿਟ ਗਈ
ਪਗ ਬੈਠੇ ਆਏ ਜੀਉ।
ਤੇ ਬਗਲੇ ਨੇ ਚਿੱਟੇ ਕੇਸ ਆ ਕੇ ਬੈਠ ਗਏ, ਇਹੀ ਜਿਹੀ ਹਾਲਤ ਹੋ ਗਈ, ਬਿਰਧ ਅਵਸਥਾ ਆ ਗਈ ਹੈ। ਹੁਣ ਕਿੱਥੇ ਭਜਨ ਹੋਣਾ ਜਿਹੜਾ ਜਵਾਨੀ ਚ ਨਾ ਕੀਤਾ। ਇਸੇ ਪ੍ਰਕਾਰ
ਅੰਬਰ ਕੂੰਜਾ ਕੁਰਲੀਆ,
ਅੰਬਰ ਕੂੰਜਾਂ ਕੁਰਲੀਆਂ, ਅੰਬਰ ਅਸਮਾਨ ਦੀ ਨਿਆਈ ਜਿਹੜਾ ਹਿਰਦਾ ਹੈ, ਇਹਦੇ ਅੰਦਰ ਜੇ ਕੂੰਜਾਂ ਵਾਸ਼ਨਾ ਕੁਰਲਾਉਂਦੀਆਂ ਹੀ ਹਨ
ਬਗ ਬੈਠੇ ਆਏ ਜੀਉ।
ਤੇ ਕੇਸ ਚਿੱਟੇ ਹੋ ਗਏ ਹੈ। ਸ਼ਰਮ ਨਹੀਂ ਮੰਨਦਾ ਵੀ ਹੁਣ ਤਾਂ ਵਾਸ਼ਨਾ ਛੱਡ ਦਿਆਂ, ਬਗਲਿਆਂ ਵਰਗੇ ਚਿੱਟੇ ਕੇਸ ਆ ਬੈਠੇ ਹੈ। ਇਸੇ ਤਰ੍ਹਾਂ ਅੰਬਰ ਕੂੰਜਾਂ ਕੁਰਲੀਆਂ, ਅੰਬਰ ਸਰੀਰ ਰੂਪੀ ਆਕਾਸ਼ ਦੇ ਅੰਦਰ ਇੰਦਰੀਆਂ ਰੂਪੀ ਕੂੰਜਾਂ ਵਿਸ਼ਿਆਂ ਦੀਆਂ ਕੁਰਲਾਟਾਂ ਪਾ ਰਹੀਆਂ ਹਨ।
ਬਗ ਬੈਠੇ ਆਏ ਜੀਉ।
ਇਸੇ ਕਰਕੇ ਦੰਭ ਆਦਿਕ ਸੁਭਾਅ ਜਿਹੜੇ ਬਗਲਿਆਂ ਵਰਗੇ ਆ ਨਾ, ਪਖੰਡੀ ਬਣ ਕੇ ਬਹਿ ਗਿਆ ਵੀ ਮੈਨੂੰ ਲੋਕ ਕਹਿੰਦੇ ਜਲ ਧਾਰਾ ਕਰਨ ਜਾਣਦਾ, ਆਂਖਨ ਭੀਤਰ ਤੇਲ ਕੋ ਡਾਰ ਸੋ ਲੋਗੋ ਨੀਰ ਬਹਾਏ ਦਿਖਾਵੈ। ਇਸ ਪ੍ਰਕਾਰ ਦੰਭ ਆਦਿਕ ਸੁਭਾਅ ਆ ਕੇ ਬੈਠ ਗਏ। ਅੰਬਰ ਹਿਰਦੇ ਜਦੋਂ ਕੋਈ ਬਾਸ਼ਨਾ ਨੇ ਕੂੰਜਾਂ ਵਾਂਗ ਕੁਰਲਾਈਆਂ ਜਦੋਂ, ਤਾਂ ਦੰਭ ਆਦਿਕ ਗੁਣਾਂ ਨੂੰ ਧਾਰਨ ਕਰ ਲਿਆ, ਇਹੀ ਜਿਹੀ ਹਾਲਤ ਹੋ ਗਈ।
ਸਾ ਧਨ ਚੱਲੀ ਸਾਹੁਰੈ,
ਹੁਣ ਪਖੰਡ ਕਰਕੇ ਉਮਰ ਤਾਂ ਹੋ ਗਈ ਪੂਰੀ। ਜਦੋਂ ਉਹ ਜੀਵ ਰੂਪੀ ਇਸਤਰੀ ਸਹੁਰੇ ਪਰਲੋਕ ਘਰ ਨੂੰ ਚੱਲੀ,
ਕਿਆ ਮੋਹ ਦੇਸੀ ਅੱਗੈ ਜਾਏ ਜੀਉ।
ਅੱਗੇ ਪਰਲੋਕ ਵਿੱਚ ਜਾ ਕੇ ਕੀ ਮੂੰਹ ਦੇਵੇਗੀ ਮਹਾਰਾਜ ਦੇ ਅੱਗੇ ਜਾ ਕੇ ਕੀ ਉੱਤਰ ਦੇਵੇ ਕਿ ਮੈਂ ਪਖੰਡ ਕਰਦਾ ਰਿਹਾ, ਮੈਂ ਛਲ ਕਰਦਾ ਰਿਹਾ ਹਾਂ, ਇਹ ਦੁਨੀਆ ਨੂੰ ਠੱਗਦਾ ਰਿਹਾ ਹਾਂ, ਵਾਸ਼ਨਾ ਮੇਰੀਆਂ ਮਿਟੀਆਂ ਹੀ ਨਹੀਂ, ਇਹ ਕੀ ਜਾ ਕੇ ਮੂੰਹ ਦੇਵਾਂਗੇ, ਕੀ ਅੰਤਾ ਕਰਨ ਜਾਵਾਂਗੇ, ਸਾਡਾ ਭੈੜਾ ਹਿਰਦਾ ਹੈ, ਇਹਦੇ ਨਾਲ ਉਹੋ ਜਿਹੇ ਭੈੜੇ ਹੀ ਵੱਜਾਂਗੇ ਨਾ ਜਾ ਕੇ।
ਸੁੱਤੀ ਸੁੱਤੀ ਝਾਲ ਥੀਆ,
ਸੁੱਤੀ ਹੋਈ ਨੂੰ ਅਵਿਦਿਆ ਦੀ ਨੀਂਦ ਵਿੱਚ ਸੁੱਤੀ ਹੋਈ ਨੂੰ ਝਾਲ ਕਾਲ ਰੂਪੀ ਦਿਨ ਚੜ੍ਹ ਗਿਆ। ਸੁੱਤੀ ਹੋਈ ਬਾਲਕ ਅਵਸਥਾ 'ਚ ਵੀ ਸੁੱਤੀ ਰਹੀ, ਭਜਨ ਨਾ ਕੀਤਾ, ਜਿਵੇਂ ਧਰੂਹਾਂ ਆਦਿਕਾਂ ਨੂੰ Simran ਕੀਤਾ, ਧੰਨੇ ਸੇਵਾ ਬਾਲ ਬੁੱਧ, ਬਾਲਕ ਅਵਸਥਾ ਧੰਨੇ ਨੇ ਵੀ ਭਗਤੀ ਕਰ ਲਈ ਸੀ। ਤਰਲੋਚਨ ਗੁਰਮਤਿ ਭਈ ਸੁਧ, ਇਸ ਪ੍ਰਕਾਰ ਮਹਾਰਾਜ ਸਾਹਿਬ ਦਾ ਭਜਨ ਨਾ ਕੀਤਾ। ਸੁੱਤੀ ਹੋਈ ਨੂੰ ਬਾਲਕ ਅਵਸਥਾ ਵੀ ਤੇ ਸੁੱਤੀ ਨੂੰ ਜਵਾਨੀ ਅਵਸਥਾ ਵੀ ਗੁਜ਼ਰ ਗਈ। ਸੁੱਤੀ ਹੋਈ ਨੂੰ ਇਸ ਪ੍ਰਕਾਰ ਵਿਦਿਆ ਦੀ ਨੀਂਦ ਵਿੱਚ ਸੁੱਤੀ ਹੋਈ ਨੂੰ ਬਾਲਕ ਜਵਾਨੀ ਬਿਰਧ ਅਵਸਥਾ ਦੋਵੇਂ ਗੁਜ਼ਰ ਗਈਆਂ, ਝਾਲ ਕਾਲ ਰੂਪੀ ਦਿਨ ਹੋ ਗਿਆ।
ਭੁੱਲੀ ਵਾਟੜੀ ਆਸ ਜੀਉ।
ਜੋ ਪਰਮੇਸ਼ਰ ਦੀ ਬਾਟੜੀ ਰਾਹ ਚੱਲਣਾ ਸੀ, ਉਹ ਕੌਣ ਸੀ? ਭਗਤੀ ਦੀ ਵਾਟ, ਉਹ ਭੁੱਲ ਗਈ। ਪਰਮੇਸ਼ਰ ਦੀ ਭਗਤੀ ਦੇ ਰਾਹ ਚੱਲਿਆ ਹੀ ਨਾ ਕਿਸੇ ਵਕਤ, ਨਾ ਬਾਲਕ ਪੁਣੇ 'ਚ, ਨਾ ਜਵਾਨੀ ਜਾਂ ਨਾ ਢਲਦੀ ਜਵਾਨੀ ਵਿੱਚ।
ਤੈ ਸਹਿ ਨਾਲੋਂ ਮੁਤੀਅਸ,
ਹੇ ਸਹਿ ਪਤੀ, ਤੇਰੇ ਨਾਲ ਮੁੱਤੀਆ ਛੁੱਟੜ ਹੋ ਗਈ ਹੋ। ਇਸ ਪ੍ਰਕਾਰ ਤੇਰੇ ਨਾਲ ਵਿਛੜ ਗਏ ਹਾਂ ਕਾਮ ਆਦਿਕਾਂ ਦੀ ਸੰਗਤ ਕਰਕੇ।
ਦੁੱਖਾਂ ਕੂ ਧਰੀ ਆਸ ਜੀਉ।
ਹੁਣ ਤਾਂ ਹੀ ਜੰਮਣ ਮਰਨ ਦੇ ਦੁੱਖਾਂ ਨੂੰ ਅਸੀਂ ਧਾਰਨ ਕਰਦੇ ਹਾਂ ਨਾ ਇਸ ਪ੍ਰਕਾਰ ਜੀ।
ਤੁਧ ਗੁਣ ਮੈਂ ਸਭ ਅਵਗਣ,
ਹੇ ਪਰਮੇਸ਼ਰ, ਤੇਰੇ ਵਿੱਚ ਤਾਂ ਸਾਰੇ ਗੁਣ ਹੀ ਗੁਣ ਹਨ, ਮੇਰੇ ਵਿੱਚ ਮਹਾਰਾਜ ਸਾਰੇ ਔਗੁਣ ਹੀ ਔਗੁਣ ਹਨ।
ਇਕ ਨਾਨਕ ਕੀ ਅਰਦਾਸ ਜੀਉ।
ਸਤਿਗੁਰੂ ਜੀ ਕਹਿੰਦੇ ਫੇਰ ਵੀ ਭਾਰਤ ਮਾਨਵ ਅਸੀਂ ਜੀ ਔਗਣਾਂ ਦੇ ਭਰੇ ਹੋਏ ਹਾਂ, ਫੇਰ ਵੀ ਸਾਡੀ ਗੁਰੂ ਸਾਹਿਬ ਕਹਿੰਦੇ ਅਰਦਾਸ ਹੈ ਜੀ।
ਸਭ ਰਾਤੀ ਸੁਹਾਗਣੀ,
ਇਹ ਮਹਾਰਾਜ ਸੁਹਾਗਵੰਤੀਆਂ ਮਹਾਤਮਾ ਤਾਂ ਸਾਰੀਆਂ ਅਵਸਥਾ ਵਿੱਚ ਭਜਨ ਕਰਦੇ, ਬਾਲਕਪਣੇ 'ਚ ਵੀ, ਜਵਾਨੀ 'ਚ ਵੀ, ਢਲਦੀ ਜਵਾਨੀ 'ਚ ਵੀ, ਬੁਢੇਪੇ 'ਚ ਵੀ, ਸਾਰੇ ਵਾਹਿਗੁਰੂ ਦੇ ਆਨੰਦ ਨੂੰ ਮਾਣਦੀਆਂ ਸੁਹਾਗਵੰਤੀਆਂ ਮਹਾਂਪੁਰਖ।
ਮੈਂ ਦੁਹਾਗਣ ਕਾਈ ਰਾਤ ਜੀਉ।
ਮੈਨੂੰ ਮਹਾਰਾਜ ਛੁੱਟੀ ਨੂੰ ਕੋਈ ਰਾਤ ਵੀ ਨਹੀਂ, ਕੋਈ ਅਵਸਥਾ ਵੀ ਨਹੀਂ ਦੇਣੀ, ਕਿਰਪਾ ਕਰਕੇ ਮੈਨੂੰ ਵੀ ਬਖਸ਼ਿਸ਼ ਕਰੋ। ਮੈਂ ਦੁਹਾਗਣ ਕਾਈ ਰਾਤ ਜੀਓ। ਹੇ ਮਹਾਰਾਜ ਸੱਚੇ ਪਾਤਸ਼ਾਹ, ਮੈਂ ਛੁੱਟੜ ਜਿਹੜੀ ਹਾਂ, ਇਹਨੂੰ ਕੋਈ ਰਾਤ ਹੈ ਕਿ ਨਹੀਂ, ਅਵਸਥਾ ਹੈ ਬਾਲਕ ਅਵਸਥਾ ਜਾਂ ਜਵਾਨੀ ਜਾਂ ਬਿਰਧ, ਕੋਈ ਸਮਾਂ ਦਿੱਤਾ ਹੈ ਕਿ ਨਹੀਂ? ਮੈਨੂੰ ਛੁੱਟਣ ਨੂੰ ਵੀ ਕੋਈ ਰਾਤ ਅਵਸਥਾ ਰੂਪੀ ਰਾਤ ਬਖਸ਼ੋ। ਤੇ ਮੈਂ ਦੁਹਾਗਣ, ਮੈਨੂੰ ਕੀ ਰਾਤ ਕੋਈ ਵੀ ਨਹੀਂ ਮਿਲਣੀ, ਮੈਨੂੰ ਕੋਈ ਸਮਾਂ ਵੀ ਨਹੀਂ ਮਿਲਣਾ ਸੱਚੇ ਪਾਤਸ਼ਾਹ ਦੀ ਬੰਦਗੀ ਕਰਨ ਦਾ, ਮੇਰੇ ਤੇ ਕਿਰਪਾ ਕਰੋ। ਸਾਰੀਆਂ ਮਹਾਤਮਾ ਬਾਲਕ ਜਵਾਨੀ ਬਿਰਧ ਅਵਸਥਾ 'ਚ ਰੰਗੀਆਂ ਹੋਈਆਂ ਹਨ, ਮੈਨੂੰ ਛੁੱਟਣ ਨੂੰ ਕੋਈ ਬਾਲਕ ਅਵਸਥਾ ਹੀ ਜਵਾਨੀ ਜਾਂ ਢਲਦੀ ਜਵਾਨੀ ਜਾਂ ਬਿਰਧ ਅਵਸਥਾ ਰੂਪੀ ਅਵਸਥਾ ਸਾਨੂੰ ਬਖਸ਼ ਦਿਓ ਜੀ।